ਮੰਡੀ ਜ਼ੀਰੋ ਹੋਈ ਹੈ। ਕੋਈ ਪ੍ਰਸ਼ਾਸਨ ਨਹੀਂ ਮਾੜਾ, ਕੋਈ ਐਮਐਲਏ ਨਹੀਂ ਮਾੜਾ, ਪਰ ਤੁਹਾਡੇ ਜਿਹੜੇ ਲੱਛਣ ਹੈ ਪਾਰਟੀ ਬਾਈ 'ਚ ਵੜ ਕੇ ਤੁਹਾਨੂੰ ਹੁੰਦਾ ਵੀ ਅਸੀਂ ਅਕਾਲੀਆਂ ਦੇ ਹੈ, ਅਸੀਂ ਕਾਂਗਰਸ ਦੇ ਹੈ, ਅਸੀਂ ਬੀਜੇਪੀ ਦੇ ਹੈ, ਅਸੀਂ ਆਪਦੀ ਸਰਕਾਰ ਦੇ ਮੋਹਰੀ ਬਣ ਕੇ ਇਸ ਧਰਨੇ ਦੇ ਵਿੱਚ ਬੈਠੀਏ ਤੇ ਆਪਦੇ ਨੁਮਾਇੰਦੇ ਬੁਲਾ ਕੇ ਆਪਦੀ ਵਾਹ ਵਾਹ ਖੱਟੀਏ। ਉਹ ਬੇਸ਼ਰਮੋ, ਡੁੱਬ ਕੇ ਮਰ ਜਾਓ। ਤੁਸੀਂ ਆਪਦੀ ਮੰਡੀ ਲਈ ਕੀਤਾ ਕੀ ਹੈ? ਤੁਹਾਨੂੰ ਅੱਜ ਵੀ ਉਮੀਦਾਂ ਉਹਨਾਂ ਅਕਾਲੀ ਕਾਂਗਰਸ ਤੋਂ ਵੀ ਜੋ ਤੁਹਾਡੇ ਮੰਡੀ ਦਾ ਸਵਾਰਨਗੇ। ਤੁਹਾਡੀ ਮੰਡੀ ਦਾ ਇਹਨਾਂ ਪਾਰਟੀਆਂ ਨੇ ਨਹੀਂ ਸਵਾਰਨਾ। ਤੁਹਾਡੀ ਮੰਡੀ ਦਾ ਜੇ ਸਵਾਰਨਾ ਤਾਂ ਏਕੇ ਨੇ ਸਵਾਰਨਾ। ਮੈਂ ਰਾਮਾ ਮੰਡੀ ਦੇ ਵਿੱਚ ਮੈਂ ਕੀ ਹੈ? ਮੈਂ ਇੱਕ ਦੁਕਾਨਦਾਰ ਹੈ, ਮੈਂ ਸਿਰਫ ਲੱਖਾ ਸਿੰਘ ਸਿਧਾਣਾ ਟੀਮ ਦਾ ਮੈਂਬਰ ਹੈ, ਇੱਕ ਮੈਂ ਗਰੀਬ ਮਜ਼ਦੂਰ ਹੈ, ਇੱਕ ਦੁਕਾਨਦਾਰੀ ਵਿੱਚ ਦਿਹਾੜੀ ਕਰਦਾ, ਪਰ ਇਸ ਧਰਨੇ ਦੇ ਵਿੱਚ ਮੈਂ ਤਿੰਨ ਦਿਨ ਦੁਕਾਨ ਬੰਦ ਕੀਤੀ। ਕੀ ਮੰਡੀ ਵਾਲਿਓ, ਜਿਨ੍ਹਾਂ ਕੋਲੇ ਚੰਗੀਆਂ ਆਪਦੀਆਂ ਦੁਕਾਨਾਂ, ਜਿਨ੍ਹਾਂ ਕੋਲੇ ਚੰਗੀਆਂ ਆਪਦੀਆਂ ਗੱਡੀਆਂ, ਕੀ ਤੁਹਾਡਾ ਹੱਕ ਨਹੀਂ ਬਣਦਾ ਸੀ? ਤੁਹਾਡੇ ਜਵਾਕ ਇਹ ਧਰਤੀ ਦਾ ਪਾਣੀ ਨਹੀਂ ਪੀਂਦੇ ਰਾਮਾ ਮੰਡੀ ਦੀ ਦਾ, ਜਾਂ ਤੁਹਾਡੇ ਜਵਾਕ ਇਹ ਹਵਾ ਨਹੀਂ ਲੈਂਦੇ, ਜਾਂ ਤੁਸੀਂ ਮੰਡੀ ਦੇ ਵਿੱਚ ਰਹਿੰਦੇ ਨਹੀਂ? ਡੁੱਬ ਕੇ ਮਰ ਜਾਓ ਰਾਮਾ ਮੰਡੀ ਵਾਲਿਓ। ਤੁਸੀਂ ਇੱਕ ਵੀ ਇੱਕ ਵਾਰੀ ਵੀ ਆਵਾਜ਼ ਬੁਲੰਦ ਨਹੀਂ ਕੀਤੀ ਬਾਘਾ ਰੋਡ ਦੇ ਧਰਨੇ ਦੇ ਵਿੱਚ ਵੀ ਹਾਂ ਸਾਡੀ ਮੰਡੀ ਦਾ ਬੁਰਾ ਹਾਲ ਹੈ, ਸਾਡੇ ਹਸਪਤਾਲ ਦੇ ਵਿੱਚ ਕੁਝ ਵੀ ਨਹੀਂ, ਸਾਨੂੰ ਸਰਕਾਰੀ ਜੋ ਸਰਕਾਰ ਦੀਆਂ ਬਣਦੀਆਂ, ਜਿਵੇਂ ਕਿ ਰਾਮਾ ਰਿਫਾਈਨਰੀ, ਇਹ ਸੀਐਸਆਰ ਦੇ ਤਹਿਤ ਰਾਮੇ ਨੂੰ ਚਮਕਾ ਸਕਦੀ ਹੈ, ਪਰ ਇੱਕ ਵਾਰੀ ਨਹੀਂ ਤੁਸੀਂ ਆਪਣੀ ਆਵਾਜ਼ ਬੁਲੰਦ ਕੀਤੀ। ਤੁਸੀਂ ਸਿਰਫ ਲੋਕਾਂ ਨੂੰ ਕਹਿ ਰਹੇ ਹੋ। ਤੁਸੀਂ ਮੇਰੇ ਕੋਲ ਤਿੰਨ ਤੋਂ ਚਾਰ ਰਿਕਾਰਡਿੰਗਾਂ ਪਈਆਂ ਜੋ ਧਰਨੇ ਦੇ ਵਿੱਚ ਬੰਦੇ ਸੀ ਉਹਨਾਂ ਦੀਆਂ ਮੋਹਤਬਰ ਦੀਆਂ ਪਈਆਂ, ਜੋ ਕਿਸੇ ਨਾਲ ਗੱਲ ਕਰ ਰਹੇ ਨੇ ਵੀ ਇਹ ਧਰਨਾ ਤਾਂ ਕਾਂਗਰਸ ਦਾ, ਇਹ ਤਾਂ ਅਕਾਲੀਆਂ ਦਾ। ਉਹ ਯਾਰ, ਤੁਸੀਂ ਕਾਂਗਰਸ ਅਕਾਲੀ ਤੋਂ ਵਿੱਚੋਂ ਨਿਕਲੋਗੇ? ਤੁਹਾਨੂੰ ਲੱਗਦਾ ਵੀ ਕਾਂਗਰਸ ਅਕਾਲੀ ਜਾਂ ਆਮ ਪਾਰਟੀ ਜਾਂ ਬੀਜੇਪੀ 'ਚ ਰਹਿ ਕੇ ਮੰਡੀ ਦਾ ਭਲਾ ਹੋ ਜੂ? ਲੱਖ ਦੀ ਲਾਹਨਤ ਆ ਤੁਹਾਡੇ ਤੇ। ਮੈਂ ਇਹੀ ਕਹਿੰਦਾ ਸੀ, ਬੰਗੀ ਰੋਡ ਤੇ ਧਰਨਾ ਲੱਗਿਆ ਸੀ, ਐਡਵੋਕੇਟ ਕੁਲਵਿੰਦਰ ਸਿੰਘ ਮੇਰਾ ਮਿੱਤਰ ਪਿਆਰਾ ਹੈ, ਮੈਂ ਉਸ ਨੂੰ ਵੀ ਇੱਕੋ ਹੀ ਬੇਨਤੀ ਕੀਤੀ ਸੀ ਵੀ ਕੁਲਵਿੰਦਰ, ਜੇ ਧਰਨਾ ਲਾਉਂਗੇ ਪੂਰਾ ਸਫਲ ਕਰਨਾ ਪਊ, ਤੁਹਾਨੂੰ ਬੈਠਣਾ ਪਊਗਾ। ਪਰ ਉਹਨਾਂ ਦੇ ਏਕੇ ਦੀ ਮੈਂ ਦਾਦ ਦਿੰਦਾ ਜਿਨ੍ਹਾਂ ਨੇ ਹਜੇ ਤੱਕ ਉੱਥੇ ਧਰਨਾ ਗੱਡ ਰੱਖਿਆ, ਪਰ ਮੰਡੀ ਵਾਲਿਆਂ ਦਾ ਸਹਿਯੋਗ ਜੋ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ। ਮੰਡੀ ਵਾਲਿਆਂ ਨੂੰ ਲੱਗਦਾ ਇਹ ਬਾਘੇ ਰੋਡ ਤੋਂ ਪਰਲੇ ਪਾਸੇ ਜੋ ਸੀਵਰੇਜ ਦਾ ਮਸਲਾ ਹੈ, ਸਿਰਫ ਉਹੀ ਧਰਨਾ ਹੈ। ਪਰ ਅਸੀਂ ਪਹਿਲੇ ਦਿਨ ਤੋਂ ਕਿਹਾ ਸੀ ਵੀ ਰਾਮਾ ਮੰਡੀ ਵਾਲਿਓ, ਇਹ ਸਿਰਫ ਸੀਵਰੇਜ ਦਾ ਮੁੱਦਾ ਨਹੀਂ। ਸਰਕਾਰ ਨੇ ਰਾਮਾ ਮੰਡੀ ਨੂੰ ਨਾ ਕੋਈ ਸਰਕਾਰੀ ਹਸਪਤਾਲ ਦੀ ਸੁਵਿਧਾ ਦਿੱਤੀ ਹੈ। ਮਾੜੀ ਜੀ ਸੱਟ ਵੱਜਦੀ ਹੈ, ਤਲਵੰਡੀ ਭੱਜਦੇ ਹੋ, ਬਠਿੰਡੇ ਭੱਜਦੇ ਹੋ, ਕੋਈ ਚੰਡੀਗੜ੍ਹ ਪੀਜੀਆਈ ਜਾਂਦਾ, ਪਰ ਰਾਮਾ ਮੰਡੀ ਦੇ ਵਿੱਚ ਕੋਈ ਸੁਵਿਧਾ ਨਹੀਂ। ਹੁਣ ਗੱਲ ਕਰਦੇ ਆ ਰਾਮਾ ਰਿਫਾਈਨਰੀ ਦੀ। ਕੁਝ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਧਰਨਾ ਲੱਗਣ ਤੋਂ ਪਹਿਲਾਂ, ਜਿਹਦੇ ਵਿੱਚ ਅਸੀਂ ਦੱਸਿਆ ਵੀ ਮੰਡੀ ਵਾਸੀਓ ਏਕਾ ਕਰਨਾ ਚਾਹੀਦਾ, ਆਪਾਂ ਨੂੰ ਧਰਨਾ ਲਾਉਣਾ ਚਾਹੀਦਾ, ਜੇ ਆਪਾਂ ਧਰਨਾ ਲਾਵਾਂਗੇ ਫੇਰ ਹੀ ਆਪਾਂ ਨੂੰ ਹੱਕ ਮਿਲਣਗੇ। ਤੇ ਲਾਹਨਤੀ ਇਨਸਾਨ, ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ, ਸਾਡੀ ਗਲੀ ਦੇ ਵੀਹ ਵੀਹ ਬੰਦੇ ਰਿਫਾਈਨਰੀ ਦੇ ਆਪਣੇ ਘਰਾਂ 'ਚ ਬਾੜ ਰੱਖੇ ਨੇ, ਜਿਨ੍ਹਾਂ ਤੋਂ ਉਹ ਘੱਟੋ ਘੱਟ ਇੱਕ ਮਹੀਨੇ ਦੀ ਲੱਖ ਲੱਖ ਰੁਪਏ ਆਮਦਨ ਲੈਂਦੇ ਨੇ। ਉਹ ਲਾਹਨਤੀ ਉਹ ਵੀਹ ਬੰਦੇ ਜੇ ਨਹਾਉਂਦੇ ਐ, ਹੱਗਦੇ ਐ, ਮੂਤਦੇ ਐ, ਤਾਂ ਉਸੇ ਗਲੀ 'ਚ ਮੂਤਦੇ ਐ, ਤਾਂ ਹੀ ਤੁਹਾਡੇ ਘਰਾਂ ਦੇ ਬਾਹਰ ਮੂਹਰੇ ਪਾਣੀ ਖੜਿਆ। ਉਹ ਤੁਸੀਂ ਕਦੋਂ ਸਮਝੋਗੇ? ਉਹ ਤੁਹਾਨੂੰ ਕਦੋਂ ਜਾਗ ਆਊਗੀ? ਕਦੋਂ ਤੁਹਾਨੂੰ ਐਂ ਲੱਗੂਗਾ ਵੀ ਮੰਡੀ ਦੇ ਵਿਕਾਸ ਲਈ ਵੀ ਅਸੀਂ ਵੀ ਯੋਗਦਾਨ ਪਾਈਏ? ਉਹਨਾਂ ਲਾਹਨਤੀਆਂ ਨੂੰ ਮੈਂ ਕਹਿਣਾ ਚਾਹੁੰਦਾ ਅੱਜ ਜੋ ਧਰਨਾ ਲੱਗਿਆ, ਤੁਸੀਂ ਸਿਰਫ ਪੰਜ ਪੰਜ ਮਿੰਟ ਆ ਕੇ ਇੱਕ ਮੂੰਹ ਦਿਖਾ ਕੇ ਜਾਂਦੇ ਹੋ ਵੀ ਅਸੀਂ ਧਰਨੇ 'ਚ ਆ ਗਏ, ਪਰ ਉਹ ਗਰੀਬ ਲੋਕ, ਸਾਰੀ ਰੇਗਰ ਬਸਤੀ, ਸਾਰਾ ਬਾਘਾ ਰੋਡ ਉਸ ਧਰਨੇ ਤੇ ਬੈਠਿਆ ਹੋਇਆ। ਮੈਂ ਯਾਰ ਉਹਨਾਂ ਦੀਆਂ ਜੋ ਸਾਡੀਆਂ ਭੈਣਾਂ ਬੈਠੀਆਂ, ਮੈਂ ਉਹਨਾਂ ਦੀ ਹਿੰਮਤ ਦੀ ਦਾਦ ਦਿੰਦਾ ਵੀ ਪੂਰੇ ਛੇ ਦਿਨਾਂ ਤੋਂ ਦਿਨ ਰਾਤ ਇੱਕ ਕਰਕੇ ਉਹ ਧਰਨੇ ਦੇ ਵਿੱਚ ਬੈਠੇ ਹੋਏ ਨੇ। ਪਰ ਯਾਰ ਹੱਦ ਹੋ ਗਈ ਯਾਰ ਮੰਡੀ ਵਾਸੀਆਂ ਦੀ। ਤੁਸੀਂ ਕੀ, ਤੁਹਾਨੂੰ ਕੀ ਲੱਗਦਾ ਵੀ ਮੰਡੀ 'ਚ ਵਿਕਾਸ ਆ ਜੂ? ਜੇ ਕਾਂਗਰਸ ਆ ਗਈ ਅਗਲੀਆਂ ਵੋਟਾਂ 'ਚ ਵਿਕਾਸ ਹੋ ਜੂ? ਕੀ ਅਕਾਲੀ ਆ ਗਏ ਤਾਂ ਵਿਕਾਸ ਹੋ ਜੂ? ਪਿਛਲੇ ਸੱਤਰ ਸਾਲਾਂ 'ਚ ਤੁਹਾਡੇ ਕਾਂਗਰਸ ਅਕਾਲੀ ਰਹੇ ਨਹੀਂ, ਕੀ ਕਰਤਾ ਤੁਹਾਡੀ ਮੰਡੀ ਵਾਸੀਆਂ ਦਾ? ਕੀ ਕਰਤਾ ਤੁਹਾਡੀ ਮੰਡੀ ਦੇ ਵਿੱਚ? ਦੱਸੋ ਤਾਂ ਸਹੀ ਵੀ ਅਕਾਲੀਆਂ ਦੇ ਜਿਹੜੇ ਪਿਛਲੇ ਪਲਾਨ 'ਚ ਰਹਿ ਕੇ ਗਏ ਆ ਜਾਂ ਅਕਾਲੀ ਰਹਿ ਕੇ ਗਏ ਆ, ਕਾਂਗਰਸ ਰਹਿ ਗਏ ਆ, ਤੁਹਾਡੀ ਮੰਡੀ ਨੂੰ ਕੀ ਸੁਵਿਧਾ ਦੇਤੀ? ਉਹ ਲਾਹਣਤੀਓ, ਲਾਹਣਤੀਓ। ਮੈਂ ਫੇਰ ਵੀ ਕਾਮ ਇਨਸਾਨ ਹੋ ਕੇ ਮੰਡੀ ਦਾ ਦਰਦ ਸਮਝ ਸਕਦਾ, ਕਿਉਂਕਿ ਮੈਂ ਹਰ ਇੱਕ ਪੰਜਾਬ ਦੇ ਧਰਨੇ ਵਿੱਚ ਜਾਂਦਾ, ਮੈਨੂੰ ਕੋਈ ਲਾਲਚ ਨਹੀਂ। ਮੈਂ ਉਸ ਦਿਨ ਧਰਨੇ 'ਚ ਕਿਹਾ ਸੀ ਵੀ ਨਾ ਐਮਸੀ ਦੀਆਂ ਵੋਟਾਂ 'ਚ ਅੱਜ ਖੜਾ ਹੋਣਾ, ਨਾ ਕਦੇ ਇਹੋ ਜਿਹੀ ਐਮਸੀ ਦੀਆਂ ਵੋਟਾਂ ਦੀ ਮੈਂ ਢੂਈ ਮਾਰਾਂ, ਨਾ ਹੀ ਮੇਰੇ ਘਰ 'ਚੋਂ ਕੋਈ ਮੈਂਬਰ ਉੱਠੇ। ਪਰ ਮੈਂ ਸਿਰਫ ਮੰਡੀ ਦੇ ਵਿਕਾਸ ਲਈ ਦਿਨ ਰਾਤ ਮੈਂ ਬੋਲਦਾ ਰਹਿੰਦਾ, ਮੈਂ ਜਾਗਰੂਕ ਕਰਦਾ ਲੋਕਾਂ ਨੂੰ। ਉਲਟਾ ਸਾਡੇ ਬਾਘਾ ਰੋਡ ਤੋਂ ਜੋ ਮੋਹਤਬਰ ਬੰਦੇ ਨੇ, ਮੇਰੇ ਸਤਿਕਾਰਯੋਗ ਨੇ, ਮੈਂ ਫੇਰ ਵੀ ਉਹਨਾਂ ਦਾ ਨਾਮ ਨਹੀਂ ਲਊਂਗਾ। ਸਾਰੀ ਮੰਡੀ ਨੂੰ ਪਤਾ ਹੈ ਵੀ ਕੌਣ ਕੌਣ ਧਰਨੇ ਦੇ ਪਹਿਲੇ ਦਿਨ ਮੂਹਰੇ ਲੱਗਿਆ ਸੀ। ਉਹ ਲਾਹਣਤੀਓ, ਤੁਸੀਂ ਕੀ ਕਹਿ ਰਹੇ ਹੋ ਵੀ ਜਗਜੀਤ ਨੇ ਤਾਂ ਵੋਟਾਂ ਇਕੱਠੀਆਂ ਕਰਨੀ ਹੈ, ਵੀ ਜਗਜੀਤ ਨੇ ਤਾਂ ਆਪਦੇ ਘਰ 'ਚ ਗਲੀ 'ਚੋਂ ਪਾਣੀ ਕੀ ਸਾਰਾ ਸਾਫ਼ ਹੋ ਗਿਆ, ਹੁਣ ਉਹ ਧਰਨੇ 'ਚ ਨਹੀਂ ਆਉਂਦਾ। ਮੇਰੀ ਅੱਜ ਦੀ ਹਾਜ਼ਰੀ ਵੀ ਉੱਥੇ ਸੀ, ਮੈਂ ਚਾਰ ਦਿਨਾਂ ਬਾਅਦ ਦੁਕਾਨ ਖੋਲ੍ਹੀ ਸੀ ਆਪਦੀ। ਪਰ ਲਾਹਣਤੀਓ, ਦੁੱਖ ਉਦੋਂ ਹੁੰਦਾ ਜਦੋਂ ਮੈਂ ਆਪਦੇ ਬਾੜ ਲਈ ਛੱਡੋ, ਮੈਂ ਆਪਦੇ ਮੰਡੀ ਲਈ ਛੱਡੋ, ਮੈਂ ਆਪਦੇ ਪੰਜਾਬ ਲਈ ਤੁਰਿਆ ਫਿਰਦਾ। ਮੈਂ ਕੀ ਹੈ ਤੁਹਾਨੂੰ ਸਭ ਨੂੰ ਪਤਾ, ਮੈਂ ਮਾੜਾ ਚੰਗਾ ਕਿਵੇਂ ਹੈ, ਪਰ ਮੈਂ ਆਪਦੀ ਮੰਡੀ ਲਈ, ਆਪਦੇ ਪੰਜਾਬ ਲਈ ਬੋਲਦਾ ਫਿਰਦਾ। ਪਰ ਤੁਸੀਂ ਲਾਹਣਤੀ ਲੋਕ ਹੋ, ਤੁਸੀਂ ਸਿਰਫ ਪਾਰਟੀਆਂ ਦੇ ਪਿੱਛੇ ਲੱਗ ਕੇ ਇੱਕ ਦੂਜੇ ਨੂੰ ਮਾੜਾ ਕਹਿੰਦੇ ਹੋ। ਤੁਹਾਨੂੰ ਯਾਰ ਲਾਹਣਤ ਪੈਣੀ ਚਾਹੀਦੀ ਹੈ। ਮੈਂ ਕਹਿੰਦਾ ਮੰਡੀ ਵਾਸੀਆਂ ਨੂੰ ਵੀ, ਜਿਹੜੇ ਨੌਜਵਾਨੀ ਹੈ, ਜਿਨ੍ਹਾਂ ਨੂੰ ਪਤਾ ਹੈ ਵੀ ਕਿਹੜਾ ਇਸ ਧਰਨੇ 'ਚੋਂ ਕੀ ਕੁਛ ਬੋਲ ਰਿਹਾ, ਕੀ ਕੁਛ ਧਰਨੇ ਵਿਕਾ ਰਿਹਾ, ਜਿਹੜਾ ਇਸ ਧਰਨੇ ਨੂੰ ਵੇਚ ਰਿਹਾ, ਉਹਨਾਂ ਨੂੰ ਲਾਹਣਤੀ ਪਾਓ। ਨੌਜਵਾਨੋ, ਤੁਹਾਨੂੰ ਸਭ ਪਤਾ ਹੈ, ਤੁਹਾਨੂੰ ਇੱਕ ਇੱਕ ਗੱਲ ਦਾ ਪਤਾ ਲੱਗਦਾ ਵੀ ਕਿਹੜਾ ਸਾਡੇ ਧਰਨੇ ਨੂੰ ਖਰਾਬ ਕਰ ਰਿਹਾ, ਕਿਹੜਾ ਸਾਡੇ ਧਰਨੇ ਨੂੰ ਚਲਾ ਰਿਹਾ। ਯਾਰ ਹੱਦ ਹੋ ਗਈ ਯਾਰ, ਜਿਹੜੇ ਬੰਦੇ ਧਰਨੇ 'ਚ ਬੈਠੇ ਆ ਤੁਸੀਂ ਉਹਨਾਂ ਨੂੰ ਮਾੜਾ ਕਹਿਣ ਲੱਗ ਗਏ, ਹੱਦ ਹੋ ਗਈ। ਸਾਰੀ ਮੰਡੀ ਦਾ ਮਸਲਾ ਹੈ, ਜੇ ਸੀਵਰੇਜ ਦਾ ਪਾਣੀ ਉੱਥੋਂ ਬਾਹਰ ਨਿਕਲਦਾ, ਮੱਛਰ ਉਹ ਪੈਦਾ ਹੁੰਦਾ, ਸਾਰੀ ਮੰਡੀ ਨੂੰ ਦਿੱਕ- ਦਿੱਕਤ ਹੈ। ਜੇ ਪਾਣੀ ਧਰਤੀ ਦਾ ਖਰਾਬ ਹੁੰਦਾ, ਸਾਰੀ ਮੰਡੀ ਨੂੰ ਦਿੱਕਤ ਹੈ। ਪਰ ਇਹ ਆਪਾਂ ਧਰਨੇ ਦੇ ਵਿੱਚ ਸਿਰਫ ਧਰਨਾ ਤੋੜਨ ਲਈ, ਸਿਰਫ ਪਾਰਟੀਆਂ ਦੇ ਚਮਚੇ ਬਣ ਕੇ ਵੀ ਪਾਰਟੀ ਦੇ ਇੱਥੇ ਥੱਲੇ ਲੱਗੇ ਹੋਏ ਆ, ਸਿਰਫ ਪਾ ਕੇ ਜੱਫੀਆਂ ਪਾ ਕੇ ਇੱਕ ਦੂਜੇ ਨਾਲ ਤੁਸੀਂ ਗੱਲਾਂ ਕਰਦੇ ਹੋ ਵੀ ਇਹ ਧਰਨਾ ਤਾਂ ਕਾਂਗਰਸ ਦਾ, ਇਹ ਧਰਨਾ ਤਾਂ ਅਕਾਲੀਆਂ ਦਾ, ਇਹ ਧਰਨਾ ਤਾਂ ਬੀਜੇਪੀ ਦਾ। ਪਰ ਤੁਸੀਂ ਸੋਚਿਆ ਵੀ ਇਹ ਧਰਨਾ ਤਾਂ ਮੰਡੀ ਵਾਸੀਆਂ ਦਾ ਹੈ। ਮੰਡੀ ਦੇ ਵਿੱਚ ਜੇ ਸੜਕਾਂ ਦਾ ਜੇ ਸੀਵਰੇਜ ਦਾ ਜਾਂ ਗਲੀਆਂ ਦਾ ਜਾਂ ਸਿਵਲ ਹਸਪੀਟਲ ਰਾਮਾ ਮੰਡੀ ਦਾ ਬੁਰਾ ਹਾਲ ਹੋਇਆ ਤਾਂ ਤੁਹਾਡੇ ਲਾਹਣਤੀਆਂ ਕਰਕੇ ਹੋਇਆ। ਤੁਸੀਂ ਸਿਆਣੇ ਥੋਥੇ ਹੋ ਕੇ ਸੱਠ ਸੱਠ ਸਾਲਾਂ ਦੇ, ਤੁਹਾਨੂੰ ਇੰਨਾ ਹੀ ਨਹੀਂ ਪਤਾ ਲੱਗਿਆ ਵੀ ਮੰਡੀ ਦੇ ਵਿਕਾਸ ਕਿਉਂ ਨਹੀਂ ਹੋਏ। ਲੀਡਰਾਂ ਨੂੰ ਵੀ ਪਤਾ ਹੈ ਵੀ ਰਾਮਾ ਮੰਡੀ ਦੇ ਵਿੱਚ ਏਕਾ ਨਹੀਂ। ਤੁਹਾਡੇ ਏਕੇ ਦੇ ਨਾ ਏਕਾ ਹੋਣ ਕਾਰਨ ਹੀ ਲੀਡਰਾਂ ਨੂੰ ਪਤਾ ਹੈ ਵੀ ਬੈਠੇ ਆ ਬੈਠੇ ਰਹਿਣ ਦਿਓ, ਵੀ ਇਹਨਾਂ ਮੰਡੀ ਦਾ ਏਕਾ ਨਹੀਂ ਹੋ ਸਕਦਾ। ਉਹ ਲਾਹਨਤੀ ਡੁੱਬ ਕੇ ਮਰ ਜਾਓ।